Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਨਗਰ ਕੌਂਸਲ ਦੀ ਸੜਕਾਂ ਦੇ ਆਲੇ ਦੁਆਲੇ ਦੁਕਾਨਦਾਰਾਂ ਅਤੇ ਹੋਰ ਸ਼ਹਿਰ ਨਿਵਾਸੀਆਂ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ਿਆਂ ਦੇ ਖਿਲਾਫ ਕਾਰਵਾਈ ਲਗਾਤਾਰ ਜਾਰੀ ਹੈ। ਦੂਜੇ ਪਾਸੇ ਵਧੀਕ ਡਿਪਟੀ ਕਮਿਸ਼ਨਰ ਵੱਲੋਂ ਜਾਰੀ ਹੁਕਮਾਂ ਦੇ ਚੱਲਦੇ ਹੁਣ ਨਗਰ ਕੌਂਸਲ ਕਰਮਚਾਰੀਆਂ ਨੇ ਸੜਕਾਂ ਅਤੇ ਸੜਕਾਂ ਦੇ ਕਿਨਾਰੇ ਦਰੱਖਤਾਂ ਤੇ ਲੱਗੇ ਦੁਕਾਨਾਂ ਦੇ ਨਜਾਇਜ਼ ਬੋਰਡ ਵੀ ਕਬਜ਼ੇ ਵਿੱਚ ਲੈਣੇ ਸ਼ੁਰੂ ਕਰ ਦਿੱਤੇ ਹਨ। ਅੱਜ ਨਗਰ ਕੌਂਸਲ ਅਧਿਕਾਰੀਆਂ ਦੀ ਇਹ ਕਾਰਵਾਈ ਬਟਾਲਾ ਰੋਡ, ਕਾਨੂੰਵਾਨ ਰੋਡ ਅਤੇ ਕਲਾਨੌਰ ਰੋਡ ਤੇ ਚੱਲੀ ਹੈ, ਜਿੱਥੇ ਦਰੱਖਤਾਂ ਤੇ ਹੋਰ ਜਗ੍ਹਾਵਾਂ ਤੇ ਬਿਨਾਂ ਮਨਜ਼ੂਰੀ ਦੇ ਲੱਗੇ ਦੁਕਾਨਾਂ ਅਤੇ ਹੋਰ ਵਪਾਰਕ ਅਦਾਰਿਆਂ ਦੇ ਬੋਰਡ ਨਗਰ ਕੌਂਸਲ ਕਰਮਚਾਰੀਆਂ ਵੱਲੋਂ ਉਤਾਰ ਕੇ ਜ਼ਬਤ ਕੀਤੇ ਗਏ ਅਤੇ ਟਰਾਲੀ ਵਿੱਚ ਪਾ ਕੇ ਕੌਂਸਲ ਦਫ਼ਤਰ ਲੈ ਜਾਇਆ ਗਿਆ। ਉੱਥੇ ਹੀ ਨਗਰ ਕੌਂਸਲ ਅਧਿਕਾਰੀ ਦਾ ਕਹਿਣਾ ਹੈ ਕਿ ਕੋਈ ਵੀ ਦੁਕਾਨਦਾਰ ਬਿਨਾਂ ਮਨਜ਼ੂਰੀ ਦੇਰ ਤੇ ਮਨਜ਼ੂਰਸ਼ੁਦਾ ਸਾਈਟਾਂ ਤੇ ਯੂਨੀਪੋਲ ਤੋਂ ਇਲਾਵਾ ਇਸ਼ਤਿਹਾਰਬਾਜ਼ੀ ਵਾਲੇ ਫਲੈਕਸ ਬੋਰਡ ਵਗੈਰਾ ਨਹੀਂ ਲਗਾ ਸਕਦਾ। ਇਸ ਦੇ ਲਈ ਠੇਕੇਦਾਰ ਕੰਪਨੀ ਨੂੰ ਨਿਯਮ ਅਨੁਸਾਰ ਭੁਗਤਾਨ ਕਰਨਾ ਪੈਂਦਾ ਹੈ। ਨਗਰ ਕੌਂਸਲ ਵੱਲੋਂ ਅਜਿਹੇ ਸਾਰੇ ਫਲੈਕਸ ਬੋਰਡ ਉਤਾਰ ਕੇ ਆਪਣੇ ਕਬਜ਼ੇ ਵਿੱਚ ਲਏ ਜਾਣਗੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਇਹ ਅੱਜ ਸਾਰੀ ਇਨਕਰੋਚਮੈਂਟ ਜਿਹੜੀ ਹੈ ਜੀ, ਐਡਵਰਟਾਈਜ਼ਮੈਂਟ ਬੋਰਡ ਆ ਜਿਹੜੇ ਸਾਰੇ ਜਾਂ ਟੀਨਾਂ ਵਾ, ਇਹ ਸਾਰੀਆਂ ਲਾਹੀਆਂ ਜਾ ਰਹੀਆਂ। ਇਹ ਸਾਰੇ ਆਪਣਾ ਇਹ ਇਹ ਕਿਹੜਾ ਰੋਡ ਸੀ?
ਬਟਾਲਾ ਰੋਡ।
ਬਟਾਲਾ ਰੋਡ ਆ, ਕਲਾਨੌਰ ਰੋਡ, ਕਾਹਨੂੰਵਾਨ ਰੋਡ, ਇਹ ਸਾਰੀਆਂ ਅੱਜ ਲਾਹੀਆਂ ਜੀ। ਇਹ ਮੈਂ ਸ਼ਹਿਰ ਵਾਸੀਆਂ ਨੂੰ ਬੇਨਤੀ ਕਰੂੰਗਾ ਵੀ ਇਹ ਦਰਖਤਾਂ ਦੇ ਉੱਤੇ ਜਿਹੜੇ ਆ ਇਹ ਆਪਣਾ ਕਿੱਲ ਮਾਰ ਕੇ ਬੋਰਡ ਨਾ ਲਾਏ ਜਾਣ। ਜੋ ਵੀ ਬੋਰਡ ਲਾਉਣੇ ਆ, ਇਹ ਕਮੇਟੀ ਕੋਲੋਂ ਪਰਮਿਸ਼ਨ ਲੈ ਕੇ, ਐਡਵਰਟਾਈਜ਼ਮੈਂਟ ਟੈਕਸ ਤਾਰ ਕੇ ਫੇਰ ਹੀ ਬੋਰਡ ਲਾਏ ਜਾਣ।
ਉਹਦਾ ਇਹਦੀ ਅ, ਸਹੀ ਦਿੱਖ ਕੀ ਹੈਗੀ ਹੈ? ਕਿੱਥੇ ਲਗਾਏ ਜਾਂਦੇ ਨੇ ਜੀ ਬੋਰਡ ਐਡਵਰਟਾਈਜ਼ਮੈਂਟ?
ਇਹ ਸਾਡੇ ਸਟਰੀਟ ਲਾਈਟ ਪੋਲ ਆ ਜੀ, ਸਾਡੇ ਕੋਲ ਯੂਨੀ ਪੋਲ ਆ, ਜਿਹੜੀਆਂ ਸਾਈਟਾਂ ਬਣੀਆਂ ਸਾਡੇ ਕੋਲ, ਉੱਥੇ ਲਾਏ ਜਾ- ਬੋਰਡ ਲਾਏ ਜਾ ਸਕਦੇ ਆ। ਅਦਰਵਾਈਜ਼ ਅਦਰਵਾਈਜ਼ ਗੈਰ ਕਾਨੂੰਨੀ ਹੈ ਸਾਰੇ।
ਨਹੀਂ ਲਾਏ ਜਾ ਤੇ ਇਸ ਤਰੀਕੇ ਦੇ ਜਿਹੜੇ ਪੂਰੇ ਸ਼ਹਿਰ ਦੇ ਵਿੱਚ ਵੀ ਬੋਰਡ ਲਾਏ ਗਏ ਨੇ ਜਾਂ ਦਰਖਤਾਂ ਦੇ ਉੱਤੇ ਕਈ ਆਪਣੀ ਮਰਜ਼ੀ ਦੇ ਨਾਲ ਹੀ ਵੱਡੇ ਵੱਡੇ ਬੋਰਡ ਬਾਹਰਲੇ ਬੰਨੇ ਵੀ ਲਾਏ ਜਾਂਦੇ ਆ, ਉਹਨਾਂ ਵਾਸਤੇ ਕੀ ਉਪਰਾਲਾ?
ਉਹ ਬੋਰਡ ਅਸੀਂ ਸਾਰੇ ਲਾਹ ਰਹੇ ਹਾਂ ਜੀ, ਜਿੰਨੇ ਵੀ ਗੈਰ ਕਾਨੂੰਨੀ ਲੱਗੇ ਨੇ। ਵੇਖੋ, ਬਰੋਲ ਹਸਪਤਾਲ ਸੀ, ਉਹ ਲੱਗੇ ਸੀ ਸਾਰੇ, ਉਹ ਸਾਰੇ ਅਸੀਂ ਅੱਜ ਉਖੇੜ ਦਿੱਤੇ ਨੇ ਸਾਰੇ ਬੋਰਡ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਅਪੀਲ ਇਹੋ ਕਰਾਂਗਾ ਕਿ ਸੜਕਾਂ ਦੇ ਉੱਤੇ ਜਿਹੜੇ ਆ ਬੋਰਡ ਨਾ ਲਾਏ ਜਾਣ, ਨਜਾਇਜ਼ ਇਨਕਰੋਚਮੈਂਟ ਨਾ ਕੀਤੀ ਜਾਵੇ, ਤੇ ਨਹੀਂ ਤੇ ਮਜਬੂਰਨ ਸਾਨੂੰ ਜਿਹੜਾ ਵਾ ਇਹ ਜਿਹੜੀ ਨਜਾਇਜ਼ ਇਨਕਰੋਚਮੈਂਟ ਲੋਕਾਂ ਨੇ ਕੀਤੀ ਆ, ਇਹ ਸਾਨੂੰ ਆਪ ਦੂਰ ਕਰਨੀ ਪਏਗੀ।